ਹਾਂਜੀ ਬਾਈ ਜੀ, ਅੱਜ ਆਪਾਂ ਗੱਲ ਕਰ ਰਹੇ ਹਾਂ ਧਰਤੀਆਂ ਦੇ ਧਰਤੀ ਦੇ ਪਾਣੀ ਦੀ, ਵੀ ਕਿਸਾਨ ਆ ਜਿਹੜੇ ਉਹ ਪਾਣੀ ਮੁਕਾ ਰਹੇ ਆ। ਜਿਵੇਂ ਆ ਝੋਨਾ ਲਾਤਾ, ਆਪਾਂ ਬਾਈ ਕਿਸਾਨ ਦੇ ਨਾਲ ਗੱਲ ਕਰਾਂਗੇ, ਗੁਰਜੀਤ ਦੇ ਨਾਲ। ਤੇ ਆਹ ਝੋਨਾ ਲਾਈ ਜਾਂਦੇ ਆ, ਸਾਰੇ ਚਿੰਤਤ ਨੇ ਵੀ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਥੱਲੇ ਜਾ ਰਿਹਾ, ਪਾਣੀ ਮੁੱਕ ਜੂਗਾ, ਰਾਜਸਥਾਨ ਬਣ ਜੂਗਾ। ਆਪਾਂ ਪੁੱਛਦੇ ਹਾਂ ਬਾਈ ਨੂੰ। ਹਾਂਜੀ ਬਾਈ ਗੁਰਜੀਤ, ਕੀ ਹਾਲ ਹੈ?
ਬਹੁਤ ਵਧੀਆ ਬਾਈ।
ਇੱਕ ਗੁਰਜੀਤ ਬਾਈ, ਤੁਸੀਂ ਝੋਨਾ ਲਾਈ ਜਾਂਦੇ ਹੋ, ਮੰਨ ਲਓ ਇਹ ਕਿਹੜਾ ਲਾ ਰਹੇ ਹੋ ਹੁਣ?
ਇਹ ਬਾਈ ਦੋ ਸੌ ਬਾਰਾਂ ਲਾ ਰਹੇ ਆ।
ਦੋ ਸੌ ਬਾਰਾਂ। ਜਿਹੜਾ ਛੱਬੀ ਝੋਨਾ ਹੈ ਉਹ ਇਸ ਬਾਣ 'ਚ ਹੁੰਦਾ ਨਹੀਂ ਜਾਂ ਤੁਸੀਂ ਜਾਣਬੁੱਝ ਕੇ ਨਹੀਂ ਲਾ ਰਹੇ, ਵੀ ਉਹਦਾ ਕਾਰਨ ਕੀ ਹੈ?
ਬਾਈ। ਹੁੰਦਾ ਝੋਨਾ ਦਾ, ਪਰ ਰੌਲਾ ਕੀ ਪੈਂਦਾ, ਸਾਡੇ ਕੋਲੇ ਇਸ ਮੋਟਰ ਤੇ ਬਾਰਾਂ ਕਿੱਲੇ ਵਾਹਣਾ।
ਅੱਛਾ, ਠੀਕ ਹੈ।
ਹੁਣ ਅਸੀਂ ਸੱਤ ਕਿੱਲੇ ਦੇ ਝੋਨਾ ਲਾ ਦਾਂਗੇ ਬਾਰਾਂ, ਪੰਜ ਕਿੱਲੇ ਮੱਕੀ ਬੀਜੀ ਬੈਠੇ ਆ, ਫਿਰ ਮੱਕੀ ਵਾਲਾ ਫਿਰ ਲਾਵਾਂਗੇ ਉਦੋਂ ਬਾਅਦ।
ਅੱਛਾ ਅੱਛਾ, ਵੀ ਤੁਹਾਡੇ ਕੋਲੇ ਮੋਟਰ ਇੱਕ ਹੈ, ਵੀ ਉਹ ਬਾਣ ਨੂੰ ਵੰਡ ਕੇ ਲਾ ਰਹੇ ਹੋ, ਵੀ ਜੇ ਇੱਕੋ ਲਾਉਂਗੇ ਤਾਂ ਇਕੱਠਾ ਹੋ ਜਾਊਗਾ, ਪਾਣੀ ਨਹੀਂ ਪੂਰਾ ਆਉਣਾ।
ਹਾਂ, ਵੰਡ ਕੇ ਲਾ ਰਹੇ ਆ। ਹਾਂ, ਪਾਣੀ ਨਹੀਂ ਪੂਰਾ ਆਉਣਾ
ਠੀਕ ਹੈ ਬਾਈ। ਇੱਕ ਆਪਾਂ ਸਾਰੇ ਕਹਿ ਦਿੰਦੇ ਆ ਵੀ ਯਾਰ ਕਿਸਾਨ ਆ ਜਿਹੜੇ ਪਾਣੀ ਕਿਸਾਨ ਹੀ ਮੁਕਾ ਰਹੇ ਆ, ਨਹੀਂ ਇਹ ਗੱਲ ਨਹੀਂ। ਤੁਸੀਂ ਇਹ ਗੱਲ ਨੋਟ ਕਰਿਓ ਵੀ ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ, ਤੁਸੀਂ ਉੱਥੇ ਬੋਰ ਸੋਚ ਹੀ ਨਹੀਂ ਸਕਦੇ ਵੀ ਕੈ ਇੰਚੀ ਹੈ। ਕਿਸਾਨਾਂ ਕੋਲੇ ਤਾਂ ਸਿਰਫ ਬੋਰ ਹੈਗਾ ਦਸ ਇੰਚੀ, ਜਿਹਦੇ ਵਿੱਚੋਂ ਚਾਰ ਇੰਚੀ ਪਾਣੀ ਬਾਹਰ ਆਉਂਦਾ। ਉੱਥੇ ਬੋਰਾਂ ਦੇ ਨਹੀਂ ਪਤਾ ਫੈਕਟਰੀਆਂ ਦੇ ਵਿੱਚ ਵੀ ਕੈ ਕਿੰਨੇ ਕਿੰਨੇ ਇੰਚ ਨੇ, ਵੀ ਕਿੰਨੇ ਇੰਚਾਂ ਤੋਂ ਬਾਹਰ ਹੀ ਹੋਇਆ ਪਿਆ ਉਹ ਸਾਡੀ ਸਮਝ ਤੋਂ। ਇੱਕ ਬਾਈ, ਤੁਸੀਂ ਜੇ ਬਦਲਵੀਂ ਫਸਲ ਲਾ ਲਓ, ਫਿਰ ਇਕੱਲੇ ਝੋਨੇ ਤੇ ਹੀ ਜ਼ੋਰ ਕਿਉਂ ਲਾ ਰਹੇ ਹੋ?
ਬਾਈ। ਬਦਲਵੀਂ ਫਸਲ ਤਾਂ ਲਾ ਲਈ, ਅਗਲ ਕਰ ਮੰਡੀਕਰਨ ਨਹੀਂ ਹੈਗਾ ਉਸਦਾ, ਠੀਕ ਆ ਨਾ। ਸਾਡੇ ਪੱਲੇ ਦਾ ਸੌ ਰੁਪਈਏ ਮਗਰ ਦਸ ਰੁਪਈਏ ਹੀ ਪੈਂਦੇ ਆ, ਠੀਕ ਆ। ਸੱਤਰ ਅੱਸੀ ਪਰਸੈਂਟ ਦਾ ਵਪਾਰੀਆਂ ਕੋਲ ਹੀ ਪੈਸੇ ਜਾ ਵੜਦਾ ਉਹਦਾ।
ਵੀ ਤੁਸੀਂ ਫਿਰ ਉੱਥੇ ਖੜ ਕੇ ਵੇਚ ਲਓ, ਜਿਵੇਂ ਆਪਾਂ ਸੁਣਦੇ ਹਾਂ ਸੋਸ਼ਲ ਸਾਈਟਾਂ ਤੇ ਵੀ ਜ਼ਿਮੀਂਦਾਰ ਆ ਜਿਹੜਾ ਉਹ ਖੜ ਕੇ ਕਿ ਨਹੀਂ ਫਸਲ ਵੇਚਦਾ, ਉਹ ਵਪਾਰੀ ਮੰਡੀ 'ਚ ਸਿੱਟ ਕੇ ਭੱਜਣ ਦੀ ਗੱਲ ਕਰਦਾ ਵੀ ਮੈਂ ਇੱਥੇ ਸਿੱਟ ਕੇ ਮੁੜਿਆ ਵਾਂ ਤੇ ਉਦੋਂ ਬਾਅਦ ਵੀ ਘਰੇ ਜਾਵਾਂ।
ਬਾਈ ਜੇ ਉੱਥੇ ਖੜ ਕੇ ਫਸਲ ਵੇਚਦੇ ਆ ਆਪਾਂ, ਫਿਰ ਇੱਥੇ ਖੇਤ 'ਚ ਕੰਮ ਕਰਨ ਕੌਣ ਕਰੂਗਾ? ਰੌਲਾ ਇੱਥੇ ਪੈਂਦਾ ਨਾ, ਫਿਰ ਸਾਨੂੰ ਖੇਤ ਦਾ ਵੀ ਦੇਖਣਾ ਪੈਂਦਾ।
ਹਾਂ ਇਹ ਵੀ ਆ, ਸਾਰਾ ਦਿਨ ਫਸਲ ਜਾ ਕੇ ਬੈਠ ਵੀ ਨਹੀਂ ਸਕਦੇ ਹਨਾ।
ਹਾਂ, ਬੈਠ ਵੀ ਨਹੀਂ ਸਕਦੇ ਅਸੀਂ ਉੱਥੇ ਵੀ। ਚਲੋ ਦਸ ਵੀਹ ਪਰਸੈਂਟ ਹੋਵੇ, ਤੀਹ ਪਰਸੈਂਟ ਹੋ ਜੇ, ਠੀਕ ਆ ਜੀ ਵਪਾਰੀਆਂ ਦਾ, ਠੀਕ ਆ, ਫਿਰ ਸੱਤਰ ਪਰਸੈਂਟ ਦਾ ਕਿਸਾਨ ਦੇ ਪੱਲੇ ਪਵੇ।
ਹਾਂ ਇਹ ਗੱਲ ਸਹੀ ਹੈ। ਹਾਂਜੀ ਬਾਈ, ਹੁਣ ਤੁਸੀਂ ਵੀ ਇਹਦੇ ਬਾਰੇ ਸੁਝਾਅ ਦਿਓ ਵੀ ਬਾਈ ਦੀ ਗੱਲ ਨਾਲ ਸਹਿਮਤ ਹੋ ਵੀ ਸੱਠ ਸੱਤਰ ਪਰਸੈਂਟ ਆ ਜਿਹੜਾ ਉਹ ਕਿਸਾਨ ਨੂੰ ਮਿਲਣਾ ਚਾਹੀਦਾ ਰੇਟ, ਉਸ ਤੋਂ ਬਾਅਦ ਜਿਹੜਾ ਮੁਨਾਫਾ ਉਹ ਚਾਲੀ ਪਰਸੈਂਟ ਉਹ ਵਪਾਰੀਆਂ ਦੇ ਵਿੱਚ ਜਾਵੇ। ਪਰ ਹੁਣ ਗੱਲ ਕੀ ਹੈ, ਸੱਤਰ ਤੋਂ ਅੱਸੀ ਪਰਸੈਂਟ ਆ ਵਪਾਰੀ ਕੋਲੇ ਜਾ ਰਿਹਾ, ਕਿਸਾਨ ਕੋਲੇ ਜਿਹੜਾ ਫਸਲ ਦਾ ਰੇਟ ਹੈ ਉਹ ਇਹਦੇ ਕੋਲੇ ਵੀਹ ਪਰਸੈਂਟ ਦਸ ਪਰਸੈਂਟ ਹੀ ਆ ਰਿਹਾ ਜਿੰਨੀ ਫਸਲ ਵੇਚਦਾ। ਬਾਈ ਨੇ ਦੱਸ ਹੀ ਦਿੱਤਾ ਵੀ ਖੜ ਕੇ ਵੇਚ ਸਕਦੇ ਆ, ਕੋਈ ਵੱਡੀ ਗੱਲ ਨਹੀਂ, ਪਰ ਅਸੀਂ ਇਕੱਲੇ ਇਕੱਲੇ ਆ ਵੀ ਆ ਖੇਤਾਂ ਦਾ ਉਸ ਤੋਂ ਬਾਅਦ ਧਿਆਨ ਕੌਣ ਰੱਖੂਗਾ, ਫਸਲ ਕੌਣ ਉਸ ਤੋਂ ਬਾਅਦ ਦੂਸਰੀ ਜਿਹੜੀ ਫਸਲ ਉਹ ਪਾਲੂਗਾ, ਬਾਣ ਵੀ ਤਿਆਰ ਕਰਨੇ ਹੁੰਦੇ ਆ।
ਬਾਕੀ ਸਿਰੇ ਬਾਈ ਇਹ ਪਾਣੀ ਦਾ ਤਾਂ ਊਂ ਹੀ ਮਾਰੀ ਜਾਂਦੇ ਆ। ਤਿੰਨ ਫੈਕਟਰੀਆਂ, ਤਿੰਨ ਕੰਪਨੀਆਂ ਜਿਹੜਾ ਸਾਰਾ ਪਾਣੀ ਦੁਨੀਆ ਦਾ ਵੱਧ ਤੋਂ ਵੱਧ ਵੇਸਟ ਕਰ ਰਹੀਆਂ।
ਹੈ ਹੂੰ
ਇੱਕ ਤਾਂ ਕੋਕਾ ਕੋਲਾ ਤੇ ਪੈਪਸੀ ਹੋ ਗਈਆਂ, ਠੀਕ ਹੈ ਨਾ, ਦੋ ਹੋਰ ਆ ਇਹਨਾਂ ਵਰਗੀਆਂ।
ਹੈ ਠੀਕ ਹੈ।
ਉਹਨਾਂ ਦਾ ਕਿਸਾਨ ਨਹੀਂ ਪਾਣੀ ਵਰਤਦੇ ਕਿੰਨਾ ਇਹ ਇਕੱਲੇ ਵਰਤੀ ਜਾਂਦੇ ਆ ਸਾਰੇ ਮੁਲਕ 'ਚ।
ਵੀ ਤੁਹਾਡੇ ਕਹਿਣ ਦਾ ਭਾਵ ਹਾਂ, ਇਹ ਤਾਂ ਹੈਗਾ ਵੀ ਹੋਰ ਚੀਜ਼ਾਂ ਤੇ ਸਾਡਾ ਧਿਆਨ ਨਹੀਂ ਵੀ ਪਾਣੀ ਕਿੱਥੇ ਕਿੱਥੇ ਵੇਸਟ ਹੋ ਰਿਹਾ ਤੇ ਕਿੰਨਾ ਹੋ ਰਿਹਾ, ਵੀ ਇਕੱਲਾ ਕਿਸਾਨ ਦਿਸ ਰਿਹਾ।
ਹਾਂ, ਇਕੱਲਾ ਕਿਸਾਨ ਹੀ ਦਿਸਦਾ ਇਹਨਾਂ ਨੂੰ। ਹਾਂ
ਪਤਾ ਨਹੀਂ ਇਹ ਗੱਲ ਕੀ ਹੈ ਵੀ ਕਿਉਂ ਦਿਸ ਰਿਹਾ।
ਹਾਂ
ਤੇ ਮੇਰੇ ਖਿਆਲ ਨਾਲ ਆਪਣੇ ਤਾਂ ਸ਼ਾਇਦ ਪੰਜਾਬ ਕਹਿੰਦੇ ਆ ਵੀ ਪਾਣੀ ਮੁੱਕ ਜੂ, ਮੈਨੂੰ ਲੱਗਦਾ ਪੰਜਾਬ ਦੇ ਪਾਣੀ ਮੁੱਕਣ ਤੋਂ ਪਹਿਲਾਂ ਬਾਈ ਕਿਸਾਨ ਮੁੱਕ ਜੂਗਾ, ਕਿਉਂਕਿ ਜਿਹੜੀਆਂ ਜ਼ਮੀਨਾਂ ਦੇ ਉੱਤੇ ਸਰਕਾਰ ਕਬਜ਼ੇ ਕਰ ਰਹੀ ਹੈ, ਇਹਨਾਂ ਨੂੰ ਰੇਟ ਖਰੀਦ ਰਹੀ ਹੈ, ਜਿਹੜੇ ਹਿਸਾਬ ਨਾਲ ਸੜਕ ਨਿਕਲੀ ਹੈ ਆਪਣੇ ਆਹ ਭਾਰਤਮਾਲਾ ਹਨਾ, ਇਸ ਭਾਰਤਮਾਲਾ ਸੜਕ ਦੇ ਵਿੱਚ ਨਾ ਵਾਲਾ ਘੱਟੋ ਘੱਟ ਵੀ ਵੀਹ ਪੱਚੀ ਹਜ਼ਾਰ ਕਿੱਲਾ ਜਿਹੜਾ ਉਹ ਪੰਜਾਬ ਦਾ ਆ ਗਿਆ ਹੋਊਗਾ।
ਹਾਂ, ਆ ਗਿਆ ਹੋਊਗਾ।
ਤੇ ਇਹ ਇਕੱਲੀ ਸੜਕ ਨਹੀਂ ਨਿਕਲੀ, ਇਹਦੇ ਨਾਲ ਮੰਨ ਲਾ ਵੀ ਹਜ਼ਾਰਾਂ ਕਿੱਲਿਆਂ ਦੇ ਹੋਰ ਸਟੋਰ ਜਾਂ ਕੋਈ ਹੋਰ ਚੀਜ਼ਾਂ ਪੈਦਾ ਹੋਣਗੀਆਂ, ਬਣਾਉਣਗੇ, ਮੰਨ ਲਾ ਵੀ ਜ਼ਮੀਨ ਹੋਰ ਘਟੂਗੀ ਤੇ ਉਹਨਾਂ ਦੇ ਵਿੱਚੋਂ ਪਾਣੀ ਤਾਂ ਫਿਰ ਉਹ ਫੈਕਟਰੀਆਂ ਵਾਲੇ ਵੀ ਲੈਣਗੇ ਜਾਂ ਹੋਰ ਕਾਰੋਬਾਰ ਵਾਲੇ ਵੀ ਲੈਣਗੇ।
ਹਾਂ, ਹੋਣਗੀਆਂ। ਹਾਂ, ਘਟੂਗੀ। ਹਾਂ, ਲੈਣਗੇ ਉਹ ਵੀ ਪਾਣੀ ਵਾਲੇ, ਫੈਕਟਰੀ ਵਾਲੇ।
ਵੀ ਇਕੱਲਾ ਇਸੇ ਨੂੰ ਹੀ ਕਿਉਂ ਦੋਸ਼ ਠਹਿਰਾਇਆ ਜਾਂਦਾ? ਇਹ ਇੱਕ ਅੰਨਦਾਤਾ ਬਾਈ ਕਿਸਾਨ ਅੰਨਦਾਤਾ, ਕਈ ਬੰਦੇ ਕਹਿ ਦਿੰਦੇ ਆ ਵੀ ਇਹ ਪੈਸੇ ਲੈਂਦਾ, ਪਰ ਰੌਲਾ ਇਹ ਦੇਖੋ ਯਾਰ ਹੁਣ ਡਿਗਰੀ ਦਾ ਤਾਪਮਾਨ ਕਿੰਨਾ ਬਾਈ, ਆਹ ਲੇਬਰ ਆ, ਇਹ ਵੀ ਅੰਨਦਾਤੇ ਦੇ ਵਿੱਚ ਹੀ ਆਉਂਦੀ ਹੈ, ਸੁਬਾਹ ਤੋਂ ਲੱਗੀ ਹੈ ਤੇ ਸ਼ਾਮ ਦੇ ਹੁਣ ਸਾਢੇ ਸੱਤ ਹੋਣ ਵਾਲੇ ਹੋ ਗਏ, ਤੇ ਰਾਤ ਦੇ ਘੱਟੋ ਘੱਟ ਨਾ ਵਾਲਾ ਵੀ ਦਸ ਵਜੇ ਤੱਕ ਇਹ ਝੋਨਾ ਲਾਉਣਗੇ ਤੇ ਫੇਰ ਜਾ ਕੇ ਪੈਣਗੇ, ਸੁਬਾਹ ਚਾਰ ਵਜੇ ਉੱਠ ਕੇ ਫੇਰ ਲੱਗ ਜਾਣਾ। ਹੁਣ ਇਹਨਾਂ ਨੇ ਪੈਦਾ ਕੀਤੀ, ਤੁਸੀਂ ਖਰੀਦ ਲਈ, ਮੰਨਦੇ ਆ ਵੀ ਤੁਸੀਂ ਇਹਨੂੰ ਪੈਸਾ ਦੇ ਰਹੇ ਹੋ, ਪਰ ਇਹਨੂੰ ਪੈਦਾ ਕਰਨਾ ਬਹੁਤ ਔਖਾ, ਪੈਦਾ ਕਰਨ ਵਾਲਾ ਹੀ ਦਾਤਾ ਮੰਨਿਆ ਜਾਂਦਾ ਜਿਹੜੀ ਚੀਜ਼ ਨੂੰ ਪੈਦਾ ਕਰਦਾ। ਧੰਨਵਾਦ ਬਾਈ, ਅੱਗੇ ਤੁਸੀਂ ਦੇਖ ਲਿਓ ਵੀ ਬਾਈ ਦੇ ਕਿਵੇਂ ਸੁਝਾਅ ਲੱਗੇ, ਕਿਵੇਂ ਬਾਈ ਦੀ ਗੱਲਬਾਤ ਲੱਗੀ।